ਸਰਦਨਾ ਸ੍ਰੀ ਗੁਰੂ ਸਾਹਿਬ ਜੀ ਤੁਨਸਰੀ ਮਹਲਾ 5 ਜਾ ਕਾਹੋ ਹਰ ਰੰਗ ਨਗਦੋ ਇਸ ਜੁਗ ਮੈਂ ਤਮੁ ਜਿੜੈ ਸਗਲ ਵਸਤਾ ਕੈ ਜਾਤਾ ਸਤਗੁਰੂ ਪੂਰਾ ਜਾਤਾ ਹਰ ਰੰਗ ਲਗੋ ਇਸ ਜਗ ਮੈ ਸੋ ਕਰਿਐ ਤਰੈ ਸੁਰਾ ਆਤਮੁ ਜਿੜੈ ਸਗਲ ਵਸਤਾ ਕੈ ਜਾਗਾ ਸਤਗੁਰ ਪੂਰਾ ਧਰ ਗੁਰ ਗਾਈਏ ਆਤਮ ਰੰਗ ਸੰਨੀ ਪਾਵਨ ਨਾਮ ਤੇ ਆਦੂ ਨ ਸਹਿਜ ਸਮਾਵਨ ਸ ਇਹ ਚਰਨ ਵਸੈ ਮੇਰੇ ਹਿਰੇ ਰ ਸੰਗ ਪੁਨੀਤਾ ਦੇਈ ਜਨ ਕੀ ਤੁਰ ਦੇਵੋ ਕਿਰਪਾ ਨਾਨਕ ਕਹਿ ਸੁਖ ਇਹੀ ਜਨ ਕੇ ਚਰਨ ਵਸੈ ਮੇਰਾ ਹਿਰੇ ਰ ਤੰਗ ਮੁਨੀਤਾ ਦੇਈ ਜਦ ਕੀ ਤੂਰ ਦੇਹੋ ਕਿਰਪਾ ਨੰ ਨਾਨਕੇ ਕੈ ਸੁਖ ਇਹੀ ਵਾਹਿਗੁਰੂ ਜੀ ਦਾ ਬਖਸ਼ੋ ਵਾਹਿਗੁਰੂ ਜੀ ਕੀ ਫਤਿਹ